ਅੱਗੇ ਆ ਜਾਓ, ਤੁਹਾਨੂੰ ਹੁਣ ਦਿਖਾਣੇ ਅੱਗੇ ਵਾਲਾ। ਇੱਧਰ ਦੇਖਿਓ, ਆ ਨੱਪਿਆ ਐਕਸ਼ਨ।
Straight down the center before us. The line is fourteen miles long. It takes six.
Sat Sri ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ 'ਚ। ਤੇ ਅੱਜ ਅਸੀਂ ਘੁੰਮਣ ਆਏ ਸੀਗੇ, ਜਗ੍ਹਾ ਦਾ ਨਾਮ ਹੈਗਾ ਜੀ ਥਿੰਕ ਟੈਂਕ science garden. ਠੀਕ ਹੈ ਜੀ, ਬਾਹਰੋਂ ਬਿਲਡਿੰਗ ਦੇਖੋ ਕਿੱਦਾਂ ਬਣੀ ਹੋਈ ਹੈ। ਅੱਜ ਤੁਹਾਨੂੰ ਇਹ ਵਿਖਾਵਾਂਗੇ ਅੰਦਰੋਂ। ਬਾਹਰ ਦਾ ਵਿਊ ਚੈੱਕ ਕਰੋ ਪਹਿਲਾਂ ਤੁਸੀਂ ਕਿ ਕਿੱਦਾਂ ਦਾ ਵਿਊ ਬਾਹਰ ਆ। ਚਲੋ ਤੁਹਾਨੂੰ ਦਿਖਾਣੇ ਅੰਦਰੋਂ। ਹਾਂਜੀ, ਤੇ ਇੱਥੇ ਤੁਸੀਂ ਪਿੱਛੇ ਦੇਖ ਸਕਦੇ ਹੋ, ਉੱਥੋਂ ਅਸੀਂ ਟਿਕਟਾਂ ਲਈਆਂ ਸੀਗੀਆਂ ਤੇ ਦੋ ਬੰਦਿਆਂ ਦੀ ਲੱਗੀਆਂ ਬਤਾਲੀ ਪਾਉਂਡ ਸਮਥਿੰਗ। ਚਲੋ ਆਓ ਤੁਹਾਨੂੰ ਵਿਖਾਣੇ ਹੁਣ ਸਾਇੰਸ ਪਾਰਕ। ਆਹ ਵੇਖੋ ਕੀ ਆ, ਲੋ ਪ੍ਰੈਸ਼ਰ ਟਰਬਾਈਨ। ਦੇਖੋ ਇਹ ਟਰਬਾਈਨ ਬਣੀ ਹੋਈ ਹੈ ਸਾਰਾ, ਪਿੱਛੇ ਬੋਇਲਰ ਹੈ, ਇਹਦੇ ਉੱਪਰ ਸਾਰਾ ਲਿਖਿਆ ਹੋਇਆ ਤੁਸੀਂ ਦੇਖ ਸਕਦੇ ਹੋ। ਇਹਦੇ ਉੱਪਰ ਸਾਰੀ ਇਹਦੀ ਇਨਫੋਰਮੇਸ਼ਨ ਦਿੱਤੀ ਹੋਈ ਹੈ ਕਿ ਕੀ ਹਿਸਾਬ ਕਿਤਾਬ ਹੈ। ਅੱਗੇ ਜਨਰੇਟਰ ਆ ਗਿਆ, ਅੱਗੇ ਬਣੀ ਹੋਈ ਗ੍ਰਿਡ ਬਣੀ ਹੋਈ ਹੈ। ਆ ਗ੍ਰਿਡ ਦੀ ਇਨਫੋਰਮੇਸ਼ਨ ਦਿੱਤੀ ਹੋਈ ਸਾਰੀ, ਨੈਸ਼ਨਲ ਗ੍ਰਿਡ। ਹੁਣ ਆ ਜਾਓ ਆਹ ਸਾਈਡ ਆ ਜਾਓ, ਇੱਧਰ ਕੀ ਹੈ, ਆ ਜਾਓ ਹੁਣ ਇੱਧਰ ਦੇਖਦੇ ਕੀ ਹੈ।
ਜਿਹੜਾ ਆ ਗਿਆ ਆ ਗਿਆ ਮਰਕਰੀ ਆਰਕ ਰੈਕਟੀਫਾਇਰ। ਤੁਸੀਂ ਦੇਖ ਸਕਦੇ ਹੋ, ਇਹਦੇ ਉੱਪਰ ਸਾਰਾ ਲਿਖਿਆ ਹੈ, ਅਠਾਰਾਂ ਸੌ ਨੱਬੇ ਦਾ ਹੈਗਾ, ਸਾਈਜ਼ ਚਾਰ, ਫੈਕਟਰ ਨੌਂ, ਉੱਪਰ ਸਾਰੀ ਇਨਫੋਰਮੇਸ਼ਨ ਲਿਖੀ ਹੋਈ ਹੈ। ਚੈੱਕ ਕਰੋ ਤੁਸੀਂ। ਵਾਹ ਜੀ ਵਾਹ, ਹੈਗੀ ਨਾ ਘੈਂਟ ਚੀਜ਼। ਪਤਾ ਨਹੀਂ ਕਿੱਧਰੋਂ ਸ਼ੁਰੂ ਹੁੰਦਾ ਤੇ ਕਿੱਧਰੋਂ ਖਤਮ ਹੁੰਦਾ, ਸਮਝ ਤੋਂ ਬਾਹਰ ਹੈ। ਆ ਜਾਓ ਹੁਣ ਅੱਗੇ ਫਿਰ, ਨੈਕਸਟ ਚੀਜ਼। ਆ ਜਾਓ, ਤੁਹਾਨੂੰ ਹੁਣ ਦਿਖਾਣੇ ਅੱਗੇ ਵਾਲਾ। ਆ ਜਿਹੜਾ ਤੁਸੀਂ ਦੇਖ ਸਕਦੇ ਹੋ ਇੱਧਰ, ਇਹ ਹੈਗਾ, ਆਹ ਵਾਲਾ ਹੈਗਾ ਆਇਰਨ ਫਾਊਂਡਰੀ Engine. ਇਹਦੇ ਉੱਪਰ ਤੁਹਾਡੀ ਸਾਰੀ ਇਨਫੋਰਮੇਸ਼ਨ ਦਿੱਤੀ ਹੋਈ ਹੈ, ਠੀਕ ਹੈ। ਆ ਵੇਖੋ ਕਿੱਡਾ ਤਗੜਾ ਬਣਿਆ ਹੈ। ਆ ਸਾਰਾ Engine ਬਣਿਆ, ਵੇਖੋ ਕਿੱਡਾ ਤਗੜਾ। ਇਹ ਹੈਗਾ ਅਠਾਰਾਂ ਸੌ ਪੰਜ ਦਾ, ਅਠਾਰਾਂ ਸੌ ਪੰਜ ਚ ਯੂਜ਼ ਕੀਤਾ ਸੀਗਾ। ਉਹ ਦੇਖੋ ਕਿੱਡੀ ਤਗੜੀ ਆਈਟਮ ਬਣੀ ਹੋਈ ਹੈ। ਤੁਸੀਂ ਇਹ ਦੇਖੋ, ਉਦੋਂ ਕਿੱਡੇ ਕਿੱਡੇ ਵੱਡੇ Engine ਹੁੰਦੇ ਸੀਗੇ, ਹੁਣ ਤਾਂ Engine ਦੇ ਵੀ ਸਾਈਜ਼ ਛੋਟੇ ਹੁੰਦੇ ਜਾਂਦੇ ਆ। ਉਦੋਂ ਦੀ ਟੈਕਨੋਲੋਜੀ ਦੇਖੋ ਕਿਵੇਂ ਹੁੰਦੀ ਸੀਗੀ। ਇਹਨੂੰ ਦੂਸਰੀ ਦੂਸਰੀ ਸਾਈਡ ਤੋਂ ਵੀ ਦਿਖਾਣੇ ਤੁਹਾਨੂੰ। ਆ ਜਾਓ ਇੱਧਰ। ਆ ਜਾਓ, ਹੁਣ ਤੁਹਾਨੂੰ ਇੱਧਰ ਦੀ ਦਿਖਾਣੇ ਆ। ਆ ਸਾਰਾ ਆ ਸਾਰਾ Engine ਹੀ ਬਣਿਆ ਹੈ ਵੱਡਾ। ਆ ਜਾਓ, ਅੱਗੇ ਅੱਗੇ ਤੁਰੇ ਹੋ ਨਾਲ ਨਾਲ, ਤੁਹਾਨੂੰ ਦਿਖਾਣੇ ਆ। ਆ ਦੇਖੋ, ਘੱਟੋ ਘੱਟ ਇਹ ਘੱਟੋ ਘੱਟ to B H K apartment ਜਿੱਡਾ ਬਣਿਆ ਹੈਗਾ। ਤੁਸੀਂ ਦੇਖੋ, ਅੱਗੇ ਇੱਧਰ ਵੀ ਦਿਖਾਣੇ ਇਹਦਾ ਇਹਦੀ ਸ਼ਕਲ। ਆਹ ਵੇਖੋ, ਆਹ ਸਾਰਾ ਉਹ ਵੀ ਬਣਿਆ ਹੋਇਆ Engine ਹੀ। ਹੁਣ ਤੁਹਾਨੂੰ ਅੱਗੇ ਹੋਰ ਚੀਜ਼ਾਂ ਦਿਖਾਣੇ ਆ, ਆ ਰਹੇ ਹੋ ਜੀ। ਤੇ ਤੁਹਾਨੂੰ ਹੁਣ ਅ- ਅਗਲੀ ਆਈਟਮ ਦਿਖਾਣੇ ਆ ਜਿਹਦਾ ਨਾਮ ਹੈ ਸਮੈਥਵਿਕ Engine। ਠੀਕ ਹੈ, ਇਹਦਾ ਜਲਵਾ ਤੁਹਾਨੂੰ ਦਿਖਾਣੇ ਆ। ਆ ਲਿਖਿਆ ਹੈ ਨਾ ਐਕਸ਼ਨ ਬਟਨ, ਇਹ ਆਪਾਂ ਐਕਸ਼ਨ ਬਟਨ ਨੱਪਾਂਗੇ ਤੇ ਦੇਖਿਓ ਕੀ ਬਣਦਾ। ਇੱਧਰ ਦੇਖਿਓ, ਆ ਨੱਪਿਆ ਐਕਸ਼ਨ, ਆ ਦੇਖਿਓ ਹੁਣੇ ਜਲਵਾ ਇਹਦਾ। ਦੇਖਿਆ ਜਲਵਾ ਤੁਸੀਂ ਇਹਦਾ? ਇਹ ਉੱਤੇ ਲਿਖਿਆ ਹੋਇਆ ਸੀ ਨਾ ਕਿ ਐਕਸ਼ਨ ਬਟਨ ਨੱਪੋ, ਤੇ ਆ ਜਾਓ ਤੁਹਾਨੂੰ ਦਿਖਾਣੇ ਕਿਹੜਾ ਬਟਨ ਨੱਪਿਆ ਸੀ ਆਪਾਂ। ਆਹ ਵਾਲਾ ਜਿਹੜਾ ਬਟਨ ਦਿੱਤਾ ਹੈ ਨਾ, ਆਹ ਵਾਲਾ ਬਟਨ ਨੱਪਿਆ ਸੀ ਆਪਾਂ, ਇਹਦੇ ਨਾਲ ਜਲਵਾ ਆਇਆ ਸੀਗਾ। ਠੀਕ ਹੈ, ਅੱਗੇ ਆ ਗਏ ਟੈਕਸਟਾਈਲ Engine। ਇਹ ਕਿੱਦਾਂ ਅਠਾਰਾਂ ਸੌ ਅੱਸੀ ਇੱਥੇ ਲਿਖਿਆ ਹੁੰਦਾ ਸਾਰੀ ਹਿਸਟਰੀ। ਤੇ ਆਹ ਵੇਖੋ ਵੱਡਾ ਕਿੱਦਾਂ ਬਣਿਆ ਹੋਇਆ, ਦੇਖੋ ਇੱਥੋਂ ਸ਼ੁਰੂ ਹੁੰਦਾ ਕਿ ਆਹ ਅੱਗੇ ਸਾਰਾ ਅੱਗੇ ਸਾਰਾ Engine ਹੀ ਬਣਿਆ ਹੋਇਆ, ਟੈਕਸਟਾਈਲ Engine ਹੈ।
ਜਿਹੜੇ ਹੈਗੇ। ਅਜੇ ਤਾਂ ਹੋਰ ਬੜੀਆਂ ਘੈਂਟ ਘੈਂਟ ਚੀਜ਼ਾਂ ਨੇ, ਬਸ ਜੁੜੇ ਰਹੋ, ਤੁਹਾਨੂੰ ਦਿਖਾਣੇ ਅੱਗੇ ਅੱਗੇ ਹੋਰ ਬੜੀਆਂ ਘੈਂਟ ਘੈਂਟ ਚੀਜ਼ਾਂ ਨੇ। ਅਜੇ ਤਾਂ ਸ਼ੁਰੂਆਤ ਹੋਈ ਹੈ। ਆ ਜਾਓ ਅੱਗੇ। ਆ ਤੁਹਾਨੂੰ ਦਿਖਾਉਣ ਲੱਗੇ ਆ, ਇਹ ਹੈਗਾ ਜੀ ਸੇਵੇਜ ਪੰਪਿੰਗ Engine। ਇਹ ਵੀ ਬੜਾ ਪੁਰਾਣਾ ਹੈ। ਆਹ ਦੇਖੋ, ਇਹ ਜਿਹੜੀ ਉਦੋਂ ਟੈਕਨੋਲੋਜੀ ਹੁੰਦੀ ਸੀ ਕਿ ਮਸ਼ੀਨਰੀ ਦਾ ਸਾਈਜ਼ ਕਿੱਡਾ ਕਿੱਡਾ ਵੱਡਾ ਹੁੰਦਾ ਸੀ, ਦੇਖੋ। ਹੈ ਨਾ ਪੂਰੀ ਗੱਲਬਾਤ। ਆ ਵੀ ਰੋਕ ਕੇ ਪੜ੍ਹ ਲਿਓ, ਪਾਵਰ ਫਾਰ the world, ਠੀਕ ਹੈ, ਇਹਨੂੰ ਵੀ ਚੰਗੀ ਤਰ੍ਹਾਂ ਪੜ੍ਹ ਲਿਓ ਕੀ ਹੈ ਪਾਵਰ ਫਾਰ the world. ਇੱਧਰ ਵੀ ਵੇਖ ਲਓ, ਪੁਰਾਣੀਆਂ ਚੀਜ਼ਾਂ ਪਈਆਂ ਹੋਈਆਂ ਨੇ। ਇਹਦੇ ਉੱਪਰ ਲਿਖਿਆ ਹੋਇਆ ਸਾਰਾ ਕਿ ਕਿਹੜੀ ਕਿਹੜੀ ਚੀਜ਼ ਕਿਹੜੀ ਹੈ, ਤੇ ਉੱਤੇ ਉਹਨਾਂ ਨੰਬਰ ਲਾਏ ਹੋਏ ਆ ਕਿ ਇੱਕ ਨੰਬਰ ਵਾਲੀ ਚੀਜ਼ ਆਹ ਹੈ, ਦੋ ਨੰਬਰ ਵਾਲੀ ਚੀਜ਼ ਆਹ ਹੈ। ਆਹ ਵੇਖੋ, ਆਹ ਸਾਰਾ ਤੁਹਾਨੂੰ ਦਿਖਾਇਆ ਹੈ ਤਾਂ ਤੇ ਆਹ ਸਾਰੀਆਂ ਚੀਜ਼ਾਂ ਪਈਆਂ ਵਿੱਚ, ਤੇ ਪਤਾ ਨਹੀਂ ਕਿੰਨੀਆਂ ਕਿੰਨੇ ਸੌ ਸਾਲ ਹੀ ਪੁਰਾਣੀਆਂ ਚੀਜ਼ਾਂ ਨੇ। ਆਹ ਜਿਹੜੀ ਕੁਰਸੀ ਹੈ ਪਤਾ ਨਹੀਂ ਕਿੰਨੀ ਪੁਰਾਣੀ ਹੈ, ਨੀਚੇ ਸਾਰਾ ਕੁਛ। ਆਹ ਦੂਰਬੀਨ ਪਈ ਨੀਚੇ, ਦੇਖ ਲਓ ਗੋਰਿਆਂ ਦਾ ਕਮਾਲ, ਕਿੰਨੀਆਂ ਚੀਜ਼ਾਂ ਪੁਰਾਣੀਆਂ ਰੱਖੀਆਂ ਹੋਈਆਂ ਨੇ। ਆਹ ਵੇਖੋ, ਆਹ ਵੀ ਡਸਟਬਿਨ ਦਾ ਨਾਲ ਕੀ ਹੈ।
ਤੁਸੀਂ ਤੁਸੀਂ ਬਸ ਦੇਖੀ ਜਾਓ, ਮਸ਼ੀਨਰੀ ਦੇਖੋ। ਇਹ ਅਲੱਗ-ਅਲੱਗ Engine ਬਣੇ ਹੋਏ ਨੇ, ਅਲੱਗ-ਅਲੱਗ ਸਿਸਟਮ ਹੈ। ਆਹ ਜਿਹੜੀ ਚੀਜ਼ ਹੈ, ਇਹਦਾ ਨਾਮ ਆ ਲਿਖਿਆ ਹੈ ਤੇ ਇਹਦੇ ਉੱਪਰ ਸਾਰੀ ਹਿਸਟਰੀ ਲਿਖੀ ਹੋਈ ਜਾਂਦੀ ਕਿ ਕਦੋਂ ਇਹ ਅਠਾਰਾਂ ਸੌ ਪੰਜਾਹ ਦਾ ਬਣਿਆ ਹੈ। ਦੇਖੋ, ਆ ਚੱਕਾ ਚੱਕਾ ਆ। ਤੇ ਹੁਣ ਇੱਧਰ ਆਹ ਕੀ ਚੀਜ਼ ਹੈ? ਆਹ ਤਾਂ ਉਹ ਚੀਜ਼ ਨਹੀਂ ਬਣੀ ਜਿਹੜੇ ਜੱਜ ਕਰਦੇ ਨੇ ਆਰਡਰ ਆਰਡਰ ਆਰਡਰ, ਉਦਾਂ ਹੀ ਬਣੀ ਹੈ ਨਾ। ਅੱਛਾ, ਇਹਦਾ ਨਾਮ ਆ ਜੇ, ਪੜ੍ਹ ਲਿਓ, ਠੀਕ ਹੈ। ਆ ਜਾਓ ਹੁਣ ਅੱਗੇ ਆ ਜਾਓ। ਅੱਗੇ ਆ ਗਏ ਜੀ ਪੋਰਟੇਬਲ Engine. ਇਹਦਾ ਹੁਣ ਇਹ Engine ਦਾ ਸਾਈਜ਼ ਥੋੜਾ ਛੋਟਾ ਹੈ, ਵੇਖੋ। ਜਿਵੇਂ ਜਿਵੇਂ ਅੱਗੇ ਅੱਗੇ ਸਾਲ ਵੱਧਦੇ ਗਏ, ਉਵੇਂ ਵੀ Engine ਛੋਟੇ ਹੁੰਦੇ ਗਿਆ। ਦੇਖੋ, ਇਹ ਅਠਾਰਾਂ ਸੌ ਚੁਰਾਨਵੇਂ ਦਾ ਹੈ, ਠੀਕ ਹੈ। ਆ ਜਾਓ ਅੱਗੇ ਆ ਜਾਓ। ਆ ਚੀਜ਼ ਹੈਗੀ ਹੈ, ਕੀ ਲਿਖਿਆ ਹੈ? Roads from turnpikes to tarmac. ਆ ਮੈਨੂੰ ਟਰੱਕ ਟਰੁੱਕ ਜਿਹਾ ਬਣਿਆ ਹੋਇਆ ਕਿ Engine ਹੈ। ਇਹਦਾ ਇਹਦਾ ਨਾਮ ਹੈਗਾ ਜੀ ਫੋਰਡਨ ਸਟੀਮ ਵੈਗਨ। ਫੋਰਡਨ ਸਟੀਮ ਇਹ ਬਣੀ ਸੀਗੀ ਉੱਨੀ ਸੌ ਚਾਰ ਵਿੱਚ ਤੇ ਬਰਮਿੰਘਮ ਵਿੱਚ ਉੱਨੀ ਸੌ ਚੌਵੀ ਚ ਆਈ ਸੀ, ਠੀਕ ਹੈ। ਪੜ੍ਹ ਲਿਓ, ਆ ਚੈੱਕ ਕਰੋ। ਜਿੱਦਾਂ ਟਰੱਕ ਜਿਹਾ ਬਣਿਆ ਹੁੰਦਾ ਨਾ, ਟਰੱਕ ਵਾਂਗੂ ਬਣੀ ਹੋਈ ਹੈ, ਠੀਕ ਹੈ। ਤੇ ਹੁਣ ਆਹ ਵਾਲੀ ਸਾਈਡ ਆਹ ਵਾਲੀ ਸਾਈਡ ਦੇਖੋ, ਕੈਨਾਲ ਕ੍ਰੇਨ। ਇਹਦੀ ਸਾਰੀ ਹਿਸਟਰੀ ਆ ਲਿਖੀ ਹੋਈ, ਕਨਾਲ ਬੋਟਸ। ਇਹ ਵੀਹ ਟਨ ਮਤਲਬ ਭਾਰ ਚੱਕ ਸਕਦੀ ਸੀ ਉਸ ਉਸ ਵੇਲੇ ਦਾ। ਆਹ ਵੇਖੋ, ਇਹ ਉੱਨੀ ਸੌ ਦੇ ਕਰੀਬ ਯੂਜ਼ ਵਿੱਚ ਆਈ ਹੈ। ਇਹਦਾ ਸਾਰਾ ਲਿਖਿਆ ਹੈ ਕਿ ਕਿੱਦਾਂ ਇਹਦਾ ਰੂਟ ਸੀਗਾ, ਲਿਖਿਆ a canals from city to sea। ਆ ਵੇਖੋ ਅੱਗੇ ਆ ਹੁਣ ਇਹ ਸਾਰਾ ਇਹਦੇ ਉੱਪਰ ਡਿਸਕ੍ਰਾਈਬ ਕੀਤਾ ਹੈ ਕਿ ਇਦਾਂ ਦਾ ਸਿਸਟਮ ਸੀਗਾ ਐਸਾ। ਆ ਜਾਓ ਹੁਣ, follow me guys, follow me, follow me.
In nineteen thirty-eight, this machine became the fastest car in the world. There had been nothing quite like it ever before.
ਆ ਦੇਖੋ, ਆ ਜਿਹੜੀ
Streamlined aluminium body, ice-cooled engines and smooth Dunlop tires made it revolutionary.
ਆ ਵੇਖੋ ਅਗਲੀ ਆਈਟਮ, ਉਹਦੇ ਉੱਪਰ ਨਾਮ ਲਿਖਿਆ ਹੋਇਆ। ਆ ਵੇਖੋ, ਉਰੇ ਆਓ।
John Cobb finally drove the car to a speed of three hundred ninety-four miles per hour.
ਆ ਕੰਪਿਊਟਰ ਤੇ ਦੱਸਦੇ ਪਿਆ ਸਾਰਾ।
Unthinkable at the time, and fast enough to hold the record for seventeen years. This speed trial in nineteen forty-seven in Utah, U S A, was considered a major at the time, as was the elaborate preparation surrounding the event.
ਆ ਥੱਲੇ ਲਿਖਿਆ ਵੀ ਹੋਇਆ।
It made headlines around the world. This is how it was reported.
ਇਹ
The Bonneville Salt Flats form the most nearly perfect racing surface known anywhere in the world.
ਇਹ ਉਸ ਵੇਲੇ ਦੀ ਸਭ ਤੋਂ ਤੇਜ਼ ਸੀ speed ਇਹਦੀ।
While the car is being tuned up, road machinery from the Utah Highway Commission scrapes away the fluffy salt to uncover a surface that's almost as hard as marble, as flat and smooth as a gilt billiard table.
check ਕਰੋ ਕਿੱਦਾਂ ਬਣੇ tyre ਇਹਦੇ, ਚੈੱਕ ਕਰੋ। ਆ ਦੇਖੋ, ਦੋ ਅੱਗੇ ਬਣੇ ਹੋਏ tyre ਇਹਦੇ, ਦੋ ਪਿੱਛੇ, ਵਿਚਕਾਰ ਇੰ- ਵਿੱਚ ਵਿਚਕਾਰ ਇੰਜਨ ਹੈ।
Just like The measured trial has to be absolutely according to three A rules, accurate in length to within one inch.
ਤੇ ਇਹਦਾ ਅੱਗੋਂ ਸਟੀਅਰਿੰਗ ਦਿਖਾਣੇ ਤੁਹਾਨੂੰ, ਉਰੇ ਆਓ।
When the surveyor is finished, a wide black guideline is painted straight down the center of the course. The line is fourteen miles long. It takes six and a half miles to get the racer up to its full speed and six and a half more to stop.
ਇਹਦਾ ਇਹਦਾ ਸਟੀਅਰਿੰਗ ਦੇਖੋ ਕਿੱਥੇ ਸੀ ਕਿ ਬੰਦਾ ਕਿੱਥੇ ਬਹਿ ਕੇ ਚਲਾਉਂਦਾ ਹੈ।
Mister and Missus Cobb, freight railmen and observers come out for the first attempt at a replica.
ਥੱਲੇ ਸਟੀਅਰਿੰਗ ਬਣਿਆ ਹੋਇਆ ਸੀ।
This is it.
ਘੈਂਟ ਹੈ ਨਾ ਚੀਜ਼, ਚੈੱਕ ਕਰੋ ਉਦੋਂ ਉਸ ਵੇਲੇ ਦੀਆਂ ਚੀਜ਼ਾਂ ਕਿ ਨਾ ਕੋਈ ਏਦਾਂ ਸੀਟਾਂ ਬਣੀਆਂ ਆ proper, ਨਾ ਕੁਛ, ਤੇ ਘੈਂਟ ਹੈ ਨਾ, ਟਾਇਰ ਉੱਚੇ, ਬੰਦਾ ਨੀਵਾਂ।
It's getting late. Precious minutes are ticking away. He'll have to hurry to complete the run before Determined but cool, settles into the cockpit.
ਆ ਜਾਓ ਹੁਣ ਅੱਗੇ। ਹੁਣ ਆ ਜਿਹੜੀ ਪਿੱਛੇ ਗਈ, ਇਹਦਾ ਨਾਮ ਹੈ ਜੀ city of Birmingham.
And roars away He's away in first gear.
ਆ ਇਹਦੀ ਸਾਰੀ ਬੋਰਡ ਤੇ ਹਿਸਟਰੀ ਲਿਖੀ ਹੋਈ ਹੈ।
At one hundred forty miles an hour.
ਇਹਦਾ ਤੁਹਾਨੂੰ ਸਾਈਜ਼ ਦਿਖਾਣੇ ਆ, ਅਗਲੇ ਪਾਸੋਂ ਪਹਿਲਾਂ ਦਿਖਾਣੇ ਆ ਕਿ ਅਗਲੇ ਪਾਸੋਂ ਕਿੱਦਾਂ ਸੀ।
Now he's smashing the approach. Faster, faster. Five miles, four miles, three miles, two miles, one mile.
He's now on the measured mile. Watch him go. A flashing silver streak across the horizon.
ਅੱਗੋਂ ਇੱਕ Engine ਐਦਾਂ ਬਣਿਆ ਹੋਇਆ ਸੀਗਾ। ਇਹਦਾ Engine ਦਾ ਸਾਰਾ ਦੇਖੋ ਪਿੱਛੇ, ਇਧਰੋਂ ਦੇਖੋ। Engine ਦੀ ਹਾਈਟ ਚੈੱਕ ਕਰੋ ਕਿੰਨਾ ਉੱਚਾ ਸੀਗਾ। ਤੇ ਆ ਸਾਰਾ ਇਹਦਾ ਇਹਨੇ ਦਿੱਤਾ ਕਿ ਇਹਦਾ ਕੀ ਰੂਟ ਸੀਗਾ, ਕੀ ਹਿਸਾਬ ਕਿਤਾਬ ਸੀ। ਆ ਵੇਖੋ, ਆ ਸਾਰਾ ਦੱਸਿਆ ਹੈ। ਤੇ Engine ਦੇ ਟਾਇਰ ਚੈੱਕ ਕਰੋ, ਚੱਕੇ ਕਿੱਡੇ ਕਿੱਡੇ ਸੀਗੇ ਵੀਲ ਇਹਦੇ। ਅੱਗੇ ਵੱਡੇ ਸੀਗੇ ਤੇ ਪਿਛਲੀ ਸਾਈਡ ਤੇ ਛੋਟੇ। ਇੱਥੇ ਇਹਨਾਂ ਸਪੈਸ਼ਲ ਲਿਖਿਆ ਹੋਇਆ ਕਿ ਹੱਥ ਨਹੀਂ ਲਾਣੇ, ਭਾਵੇਂ ਤੁਹਾਡੇ ਹੱਥ ਸਾਫ਼ ਵੀ ਨੇ ਤਾਂ ਵੀ ਨਹੀਂ ਲਾਣੇ, ਠੀਕ ਹੈ। ਹਾਂਜੀ, ਆ ਜਾਓ ਫਿਰ ਅੱਗੇ। ਹਾਂਜੀ, ਤੇ ਆ ਤੁਸੀਂ ਜਿਹੜਾ ਪਿੱਛੇ ਦੇਖ ਸਕਦੇ ਹੋ, ਆ ਬੱਸ ਬਣੀ ਇਹ, ਇਹ ਕਦੋਂ ਦਾ? ਇਹ ਅਠਾਰਾਂ ਸੌ ਬਹੱਤਰ ਵਿੱਚ ਪਹਿਲਾਂ ਮਤਲਬ ਦੇਖੀ ਗਈ ਸੀ। ਡਬਲ ਡਬਲ ਡੈਕਰ ਹੈ, ਡਬਲ ਡੈਕਰ ਚੈੱਕ ਕਰੋ। ਤੇ ਆ ਇਹਦਾ ਸਾਰਾ ਦਿੱਤਾ ਹੈ ਜਿਵੇਂ ਜਿਵੇਂ ਰੂਟ ਵਗੈਰਾ ਵੇਖੋ। ਆਹ ਕੀ ਸਿਸਟਮ ਹੈ? ਇੱਥੇ ਲਿਖਿਆ ਹੈ ਨਾ "Touch the date to see the map". ਆਪਾਂ ਟੱਚ ਕਰਕੇ ਦੇਖਦੇ ਆ। ਆਹ ਵੇਖੋ, ਆਪਾਂ ਆਪਾਂ ਨੱਪਿਆ ਸੀ ਅਠਾਰਾਂ ਸੌ ਤੀਹ ਤੋਂ ਅਠਾਰਾਂ ਸੌ ਸੱਤਰ। ਆਹ ਵੇਖ ਲਓ, ਉਦੋਂ ਦਾ ਮੈਪ ਦੇਖੋ, ਐਦਾਂ ਸੀਗਾ ਆ ਬੱਸ ਦਾ ਰੂਟ ਕਹਿ ਲਓ ਜਾਂ ਮੈਪ ਕਹਿ ਲਓ ਉਦੋਂ ਦਾ। ਆਪਾਂ ਹੁਣ ਦੇਖਦੇ ਹਾਂ ਅਠਾਰਾਂ ਸੌ ਸੱਤਰ ਤੋਂ ਉੱਨੀ ਸੌ ਦਸ ਦਾ। ਓਕੇ, ਆਹ ਜਿਹੜਾ ਦਿੱਤਾ ਹੈ ਨਾ ਕਿ ਇੱਥੇ ਤੁਸੀਂ ਨੱਪੋਗੇ, ਉਦੋਂ ਦਾ ਮੈਪ ਸ਼ੋ ਹੋ ਜਾਏਗਾ। ਆਪਾਂ ਉੱਨੀ ਸੌ ਦਸ ਤੋਂ ਉੱਨੀ ਸੌ ਪੰਜਾਹ, ਹੁਣ ਵੇਖੋ ਕਿੱਡਾ ਵੱਡਾ ਹੋ ਗਿਆ। ਤੇ ਉੱਨੀ ਸੌ ਪੰਜਾਹ ਤੋਂ ਦੋ ਹਜ਼ਾਰ। ਹਾਂ, ਹੁਣ ਦੇਖੋ ਉੱਨੀ ਸੌ ਉੱਨੀ ਸੌ ਪੰਜਾਹ ਦੋ ਹਜ਼ਾਰ ਕਿੱਡਾ ਰੂਟ ਇਹਦਾ ਹੋ ਗਿਆ ਨਾ ਇਦਾਂ। ਆ ਸਾਰਾ ਦਿੱਤਾ ਹੈ ਬੱਸ ਦਾ, ਬੱਸ ਦੀ ਇਨਫੋਰਮੇਸ਼ਨ।
ਅੰਦਰੋਂ ਦੇਖ ਲਓ ਕਿ ਕਿੱਦਾਂ ਇੱਦਾਂ ਪੌੜੀਆਂ ਬਣੀਆਂ ਸੀ ਉੱਤੇ ਜਾਣ ਨੂੰ। ਹਾਂਜੀ, ਤੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਕਿੱਦਾਂ ਲੱਗਿਆ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਤੁਹਾਨੂੰ ਐਦਾਂ ਦੇ ਹੋਰ ਵੀਡੀਓਜ਼ ਦੇ ਨਾਲ, ਉਨੀ ਦੇਰ ਲਈ ਬਾਏ ਬਾਏ। ਇਹ ਵਾਲਾ ਜਿਹੜਾ ਵਲੌਗ ਹੈ ਨਾ, ਇਹ ਵਲੌਗ ਆਏਗਾ ਦੋ ਪਾਰਟਸ ਵਿੱਚ, ਕਿਉਂਕਿ ਵਲੌਗ ਕਾਫੀ ਵੱਡਾ ਬਣ ਗਿਆ ਸੀਗਾ ਤੇ ਇਹ ਆਏਗਾ ਦੋ ਪਾਰਟਸ 'ਚ ਆਏਗਾ, ਠੀਕ ਹੈ। ਤੇ ਵੇਖਣਾ ਨਾ ਭੁੱਲਿਓ ਤੁਹਾਨੂੰ, ਠੀਕ ਹੈ। ਵਿਖਾਣੇ ਆ ਕੀ ਹੈ, ਦੋ ਪਾਰਟਸ 'ਚ ਆਏਗਾ, ਠੀਕ ਹੈ।